ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਆਪਾਂ ਬਹੁਤ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਡਾਕਟਰ ਸਾਹਿਬ ਦੇ ਨਾਲ ਆਪਾਂ ਕਰਨੀ ਹੈਗੀ ਆ ਅਤੇ ਗੱਲਬਾਤ ਦਾ ਵਿਸ਼ਾ ਹੈ ਕਿ ਆਪਾਂ ਜੈਸਟਿਮਾ ਕੰਪਨੀ ਇੱਕ ਇਲਾਜ ਅਤੇ ਰੁਜ਼ਗਾਰ ਦੋਨਾਂ ਦਾ ਸੁਮੇਲ ਬਣਾ ਕੇ ਇੱਕ ਤੋਹਫੇ ਦੇ ਰੂਪ ਵਿੱਚ ਅੱਜ ਦੇ ਦੌਰ ਵਿੱਚ ਲੈ ਕੇ ਆਈ ਹੈਗੀ ਆ। ਸੋ ਜਿਹੜੇ ਇਸ ਕੰਪਨੀ ਦੇ ਪ੍ਰੋਡਕਟ ਆ, ਪ੍ਰੋਡਕਟ ਪਹਿਲਾਂ ਆਪਾਂ ਖੁਦ ਵਰਤੇ, ਜਿਸ ਦੇ ਨਾਲ ਆਪਣੇ ਸਰੀਰ ਨੂੰ ਫਿੱਟ ਕੀਤਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈਗਾ, ਹਰ ਇੱਕ ਘਰਾਂ ਦੇ ਵਿੱਚ ਫਾਈਲਾਂ ਭਰੀਆਂ ਪਈਆਂ ਅਲਮਾਰੀਆਂ ਦੇ ਵਿੱਚ ਕਿ ਅਲੱਗ-ਅਲੱਗ ਡਾਕਟਰਾਂ ਤੋਂ ਬੱਚਿਆਂ ਦੀ ਫਾਈਲ ਅਲੱਗ ਆ, ਬਜ਼ੁਰਗਾਂ ਦੀ ਅਲੱਗ ਆ, ਨੌਜਵਾਨਾਂ ਦੀ ਅਲੱਗ ਆ, ਕਿਉਂਕਿ ਨੌਜਵਾਨ ਵੀ ਬਹੁਤ ਰੋਗੀ ਹੋ ਗਏ ਅਤੇ ਨਸ਼ੇ ਦੀ ਦਲਦਲ ਵਿੱਚ ਤਾਂ ਫਸੇ ਹੋਏ ਆ। ਅਤੇ ਅੱਜ ਦੀ ਗੱਲਬਾਤ ਵਿੱਚ ਡਾਕਟਰ ਸਾਹਿਬ ਦੱਸਣਗੇ ਕਿ ਇਹਨਾਂ ਪ੍ਰੋਡਕਟਾਂ ਦੇ ਨਾਲ ਕਿੰਨਾ ਕੁ ਜ਼ਿਆਦਾ ਫਾਇਦਾ ਹੁੰਦਾ ਹੈਗਾ ਅਤੇ ਜਿਹੜੇ ਬੇਰੁਜ਼ਗਾਰ ਆ ਉਹ ਕਿਵੇਂ ਰੁਜ਼ਗਾਰ ਨੂੰ ਅਪਣਾ ਸਕਦੇ ਹੈਗੇ ਆ ਅਤੇ ਸਰਕਾਰ ਦਾ ਵੀ ਆਪਾਂ ਵਿੱਚ ਇਹਦੇ ਮਤਲਬ ਸਾਥ ਦੇ ਸਕਦੇ ਹਾਂ। ਬੇਰੁਜ਼ਗਾਰੀ ਜਿਹੜੀ ਇੰਨੀ ਵਧੀ ਹੋਈ ਆ, ਜਦੋਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲ ਗਿਆ, ਪਹਿਲੀ ਗੱਲ ਤਾਂ ਉਹ ਤੰਦਰੁਸਤ ਹੋਣਗੇ ਜਿਹੜੇ ਪ੍ਰੋਡਕਟ ਵਰਤਣਗੇ। ਪ੍ਰੋਡਕਟ ਵਰਤ ਕੇ ਜਦੋਂ ਰੁਜ਼ਗਾਰ 'ਚ ਆ ਗਏ ਤਾਂ ਉਹਨਾਂ ਨੂੰ ਮਤਲਬ ਖੁਸ਼ਹਾਲੀ ਆ ਜਾਊ। ਸੋ ਤੁਸੀਂ ਵਿਸਥਾਰ ਦੇ ਨਾਲ ਇਹਨਾਂ ਪ੍ਰੋਡਕਟਾਂ ਦੇ ਬਾਰੇ ਕਿ ਕੀ ਕੀ ਫਾਇਦਾ ਉਹਦੇ ਨਾਲ ਹੋ ਸਕਦਾ ਅਤੇ ਜੇ ਉਹ ਆਪਣੇ ਸਰੀਰ ਨੂੰ ਜਦੋਂ ਤੰਦਰੁਸਤ ਕਰ ਲੈਂਦੇ ਆ ਤਾਂ ਫਿਰ ਆਪਾਂ ਕਿਵੇਂ ਅੱਗੇ ਵੱਧ ਸਕਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਾਮ ਮੇਰਾ ਮੋਹਨ ਲਾਲ ਚੋਪੜਾ, ਬੱਧਨੀ ਕਲਾਂ, ਮੋਗਾ, ਪੰਜਾਬ ਤੋਂ ਹਾਂ ਮੈਂ। ਜਿਹੜੀ ਗੱਲ ਕੁਲਦੀਪ ਸਿੰਘ ਜੀ ਨੇ ਕਹੀ ਹੈ ਕਿ ਅੱਜ ਸਾਰੇ ਲੋਕ ਬਿਮਾਰ ਹੈ, ਕਿਉਂਕਿ ਆਪਣੀ ਧਰਤੀ ਵੀ ਪ੍ਰਦੂਸ਼ਣ ਹੋ ਗਈ, ਆਪਣੀ ਹਵਾ ਵੀ ਪ੍ਰਦੂਸ਼ਿਤ ਹੋ ਗਈ, ਆਪਣਾ ਖਾਣਾ ਪੀਣਾ ਵੀ ਪ੍ਰਦੂਸ਼ਿਤ ਹੋ ਗਿਆ। ਇਸ ਕਰਕੇ ਆਪਾਂ ਹਰ ਘਰ 'ਚ ਕੋਈ ਨਾ ਕੋਈ ਰੋਗ ਹੈ ਔਰ ਹਰ ਘਰੇ ਦਿੱਕਤ ਹੈ ਔਰ ਮੈਡੀਸਨ ਦੇ ਸਹਾਰੇ ਉਹ ਜੀ ਰਿਹਾ। ਪਰ ਜਸਟੀਮਾ ਵੈਲਨੈਸ ਨੇ ਇੱਕ ਨਵਾਂ ਉਪਰਾਲਾ ਕੀਤਾ, ਜਿਹਨੇ ਰੋਗ ਮੁਕਤ ਭਾਰਤ ਔਰ ਰੁਜ਼ਗਾਰ ਯੁਕਤ ਭਾਰਤ ਦਾ ਇੱਕ ਨਾਅਰਾ ਦਿੱਤਾ ਕਿ ਆਪਣੇ ਘਰ ਤੋਂ ਆਪਣੇ ਡਾਕਟਰ ਆਉਣਾ ਬੰਦ ਹੋ ਸਕਦਾ। ਮੈਂ ਪਿਛਲੇ ਕਾਫੀ ਸਮੇਂ ਤੋਂ ਸਿਹਤ ਵਾਸਤੇ ਹੀ ਕੰਮ ਕਰਦਾ ਔਰ ਪਿਛਲੇ ਲਗਭਗ 8 ਮਹੀਨੇ ਤੋਂ ਜਸਟੀਮਾ ਵੈਲਨੈਸ ਨਾਲ ਜੁੜਿਆ ਹੋਇਆ ਹਾਂ ਔਰ ਮੈਨੂੰ ਬਹੁਤ ਹੀ ਸ਼ਾਨਦਾਰ ਰਿਜ਼ਲਟ ਕੇਸਰ ਅਤੇ ਵੈਲ ਡਾਈਟ ਦੇ ਆਏ। ਮੈਂ ਤੁਹਾਨੂੰ ਇੱਕ ਪ੍ਰੋਡਕਟ ਦਿਖਾਉਣਾ ਚਾਹੁੰਦਾ, ਇੱਕ ਇਹ ਹੈ ਵੈਲ ਡਾਈਟ। ਇਹ ਆਪਣੀ ਇੱਕ ਸੰਪੂਰਨ ਖੁਰਾਕ ਹੈ। ਇਹ 'ਚ 23 ਤਰ੍ਹਾਂ ਦੇ ਅਲੱਗ-ਅਲੱਗ ਫਰੂਟ ਪਾਏ ਹੋਏ ਜਿਹੜੇ ਕਿ ਆਪਣੀ ਬਾਡੀ ਨੂੰ ਡੀਟੌਕਸੀਫਾਈ ਕਰ ਦਿੰਦੇ ਆ। ਔਰ ਆਪਣੇ ਕੋਲ ਇੱਕ ਹੋਰ ਸ਼ਾਨਦਾਰ ਪ੍ਰੋਡਕਟ ਹੈ ਜਿਹੜਾ ਕਿ ਜਿਹਦਾ ਕੋਈ ਵੀ ਤੋੜ ਹੈ ਨਹੀਂ ਬਾਜ਼ਾਰ 'ਚ, ਉਹ ਹੈਗਾ ਕੇਸਰ, ਪਾਮਪੁਰ ਕਸ਼ਮੀਰ ਦਾ ਕੇਸਰ ਹੈ, ਜਿਹਦਾ ਇੰਨਾ ਜ਼ਿਆਦਾ ਲਾਭ ਹੋਇਆ ਲੋਕਾਂ ਨੂੰ ਕਿ ਐਨਕਾਂ ਤੱਕ ਉਤਰ ਗਈਆਂ ਔਰ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਸੀ ਔਰ ਪਹਿਲੀ ਸਟੇਜ ਦੇ ਕੈਂਸਰ ਦੇ ਵਾਸਤੇ ਵੀ ਅਸੀਂ ਕੈਂਸਰ ਨੂੰ ਯੂਜ਼ ਕੀਤਾ ਤਾਂ ਉਹਦਾ ਸਾਨੂੰ ਰਿਜ਼ਲਟ ਮਿਲਿਆ ਬਹੁਤ ਸ਼ਾਨਦਾਰ। ਤਾਂ ਇਸ ਤਰ੍ਹਾਂ ਦੇ ਆਪਣੇ ਕੋਲ ਅਲੱਗ-ਅਲੱਗ ਪ੍ਰੋਡਕਟ ਹੈ। ਸ਼ੂਗਰ ਵਾਸਤੇ ਸਾਡੇ ਕੋਲ ਇੱਕ ਅਲੱਗ ਪ੍ਰੋਡਕਟ ਹੈ, ਜਿੰਨੀ ਸ਼ੂਗਰ ਜ਼ਿਆਦਾ ਹੋਊਗੀ ਉਹਦੇ ਵਾਸਤੇ ਆਪਣੇ ਕੋਲ ਬਹੁਤ ਹੀ ਸ਼ਾਨਦਾਰ ਪ੍ਰੋਡਕਟ ਹੈ ਗਲੂਕੋ ਕੇਅਰ। ਜੇਕਰ ਕੋਈ ਲੇਡੀਜ਼ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹਦੇ ਵਾਸਤੇ, ਲੇਡੀਜ਼ ਵਾਸਤੇ ਆਪਣੇ ਕੋਲ ਟਰੂ ਵੂਮਨ ਪ੍ਰੋਡਕਟ ਇਹੋ ਜਿਹਾ ਹੈ ਜਿਹੜਾ ਕਿ ਹਰ ਸਮੱਸਿਆ 'ਤੇ ਲੇਡੀਜ਼ ਦੇ ਕੰਮ ਕਰਦਾ। ਲੇਡੀਜ਼ ਨੂੰ ਕੋਈ ਵੀ ਇੰਟਰਨਲ ਸਮੱਸਿਆ ਹੋਵੇ, ਉਹ 'ਤੇ ਬਹੁਤ ਹੀ ਸ਼ਾਨਦਾਰ ਕੰਮ ਕਰਦਾ।
ਅਤੇ ਗੱਲ ਕਰੀਏ ਪਾਵਰ ਮੋਡ ਦੀ, ਤਾਂ ਉਹ ਮੈਨਜ਼ ਵਾਸਤੇ ਇੰਨਾ ਮਤਲਬ ਸਹਾਈ ਹੈ ਕਿ ਉਹਦੀ ਕੋਈ ਵੀ ਇੰਟਰਨਲ ਪ੍ਰੋਬਲਮ ਹੋਵੇ, ਚਾਹੇ ਉਹਨੂੰ ਕੋਈ ਥਕਾਵਟ ਹੁੰਦੀ ਹੈ, ਚਾਹੇ ਉਹਦੇ ਜੋੜ ਦਰਦ ਕਰਦੇ ਹੈ, ਚਾਹੇ ਉਹਦਾ ਬਲੱਡ ਪ੍ਰੈਸ਼ਰ ਵੱਧਦਾ ਘਟਦਾ, ਉਹਨੂੰ ਵੀ ਮੈਨੇਜ ਕਰ ਦਿੰਦਾ। ਇਸ ਤਰ੍ਹਾਂ ਦਾ ਕੁਦਰਤੀ ਸਾਡੇ ਕੋਲ ਪ੍ਰੋਡਕਟ ਆ ਆਯੁਰਵੈਦਿਕ, ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਵੀ ਪ੍ਰੋਡਕਟ 'ਚ ਕੋਈ ਵੀ ਕੈਮੀਕਲ ਨਹੀਂ ਹੈ। ਔਰ ਮੈਂ ਲਾਸਟ ਇੱਕ ਗੱਲ ਕਹਾਂਗਾ ਕਿ ਸਾਡੇ ਕੋਲ ਇੱਕ ਸ਼ਿਲਾਜੀਤ ਵੀ ਇੱਕ ਇਹੋ ਜਿਹੀ ਮਤਲਬ ਨਿਆਮਤ ਹੈ, ਜਿਹਨੂੰ ਮੈਂ ਇਸ ਤਰ੍ਹਾਂ ਦਾ ਮਤਲਬ ਪ੍ਰੋਡਕਟ ਮੰਨਦਾ ਕਿ ਜਿਹੜਾ ਕਿ ਬਾਜ਼ਾਰ 'ਚੋਂ ਆਪਾਂ ਨੂੰ ਮਿਲਦਾ ਨਹੀਂ ਹੈ, ਪਰ ਜੇਕਰ ਬਾਜ਼ਾਰ 'ਚੋਂ ਮਿਲਦਾ ਤਾਂ ਉਹ 'ਚ 20% ਹੀ ਫੋਲਿਕ ਐਸਿਡ ਹੁੰਦਾ। ਜਿਹੜਾ ਸਾਡੇ ਕੋਲ ਸ਼ਿਲਾਜੀਤ ਹੈ ਗੋਲਡ, ਉਹਦੇ ਵਿੱਚ 72% ਆਪਣਾ ਫੋਲਿਕ ਐਸਿਡ ਹੁੰਦਾ, ਜਿਹੜਾ ਕਿ ਸਾਡੇ ਸਰੀਰ ਵਾਸਤੇ ਇੰਨਾ ਵਧੀਆ। ਜੇਕਰ ਆਪਾਂ ਲਗਾਤਾਰ ਸ਼ਿਲਾਜੀਤ ਔਰ ਕੇਸਰ ਦਾ ਸੇਵਨ ਕਰਾਂਗੇ ਤਾਂ ਆਪਾਂ ਨੂੰ ਕੋਈ ਵੀ ਰੋਗ ਨਹੀਂ ਲੱਗੂਗਾ। ਤੋ ਇੰਨਾ ਸ਼ਾਨਦਾਰ ਕੰਸੈਪਟ ਆ ਸਾਡੇ ਕੋਲ, ਤੁਸੀਂ ਆਪਣੇ ਘਰ ਦੀ ਬਿਮਾਰੀ ਨੂੰ ਵੀ ਠੀਕ ਕਰ ਸਕਦੇ ਆ ਔਰ ਤੁਸੀਂ ਆਪਣੇ ਕਿਸੇ ਵੀ ਬੱਚੇ ਨੂੰ ਜਾਂ ਆਪਣੇ ਘਰ ਦੇ ਵਿੱਚ ਇਹੋ ਜਿਹੀ ਸਥਿਤੀ ਹੈ ਕਿ ਅੱਜ ਸਰਕਾਰ ਆਪਾਂ ਨੂੰ ਨੌਕਰੀ ਨਹੀਂ ਦੇ ਸਕਦੀ, ਤਾਂ ਨੌਕਰੀ ਦੇਣ ਦੀ ਲੋੜ ਨਹੀਂ ਹੈ। ਔਰ ਨੈਟਵਰਕ ਡਾਇਰੈਕਟ ਸੇਲਿੰਗ ਇੱਕ ਇਹੋ ਜਿਹਾ ਆਪਣੇ ਕੋਲ ਜ਼ਰੀਆ ਹੈ, ਤੁਸੀਂ ਜਿੰਨਾ ਮਰਜ਼ੀ ਨੈਟਵਰਕ ਬਣਾ ਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.